ਰਾਜਪੁਰਾ ਵਿਚ ਪੰਜਾਬ ਦੀ ਸਭ ਤੋਂ ਪਹਿਲਾਂ ਹੋਈ ਕਣਕ ਦੀ ਸਰਕਾਰੀ ਖਰੀਦ ਦੀ ਸ਼ੁਰੂਆਤ। ਮੰਤਰੀ ਲਾਲ ਚੰਦ ਕਟਾਰੂਚੱਕ ਪੁੱਜੇ ਰਾਜਪੁਰਾ ਦੀ ਮੰਡੀ ਤੇ ਖਰੀਦ ਦੀ ਕੀਤੀ ਸ਼ੁਰੂਆਤ। ਪੰਜਾਬ ਵਿੱਚ 1 ਅਪ੍ਰੈਲ 2025 ਤੋਂ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋ ਗਈ ਹੈ। ਅੱਜ ਵਿਸ਼ੇਸ਼ ਤੌਰ ਤੇ ਖੁਰਾਕ ਸਪਲਾਈ ਮੰਤਰੀ ਲਾਲ ਚੰਦ ਕਟਾਰੂਚੱਕ ਪੁੱਜੇ ਅਤੇ ਖਰੀਦ ਦੀ ਸ਼ੁਰੂਆਤ ਕੀਤੀ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੂਬੇ ਦੀ ਸਰਕਾਰ ਨੇ ਇਸ ਲਈ ਪੂਰੇ ਪ੍ਰਬੰਧ ਕੀਤੇ ਹਨ, ਜਿਸ ਵਿੱਚ 1864 ਮੰਡੀਆਂ ਅਤੇ ਖਰੀਦ ਕੇਂਦਰ ਸਥਾਪਿਤ ਕੀਤੇ ਗਏ ਹਨ ਅਤੇ ਲੋੜ ਪੈਣ ਤੇ 700 ਆਰਜ਼ੀ ਮੰਡੀਆਂ ਵੀ ਤਿਆਰ ਕੀਤੀਆਂ ਗਈਆਂ ਹਨ। ਮੰਤਰੀ ਲਾਲ ਚੰਦ ਕਟਾਰੂਚੱਕ ਨੇ ਦੱਸਿਆ ਕਿ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਹੋਵੇ, ਇਸ ਲਈ ਬਿਜਲੀ, ਪੀਣ ਵਾਲਾ ਪਾਣੀ ਅਤੇ ਮੈਡੀਕਲ ਸਹੂਲਤਾਂ ਵਰਗੀਆਂ ਸੁਵਿਧਾਵਾਂ ਮੰਡੀਆਂ ਵਿੱਚ ਉਪਲਬਧ ਕਰਵਾਈਆਂ ਗਈਆਂ ਹਨ। ਮੰਤਰੀ ਨੇ ਇਹ ਵੀ ਦੱਸਿਆ ਕਿ ਪੰਜਾਬ ਸਰਕਾਰ ਨੇ ਕਣਕ ਦੀ ਖਰੀਦ ਲਈ 28,000 ਕਰੋੜ ਦੀ ਕੈਸ਼ ਕ੍ਰੈਡਿਟ ਲਿਮਟ ਪ੍ਰਾਪਤ ਕੀਤੀ, ਜਿਸ ਨਾਲ ਕਿਸਾਨਾਂ ਨੂੰ ਉਨ੍ਹਾਂ ਦੀ ਫਸਲ ਦੀ ਅਦਾਇਗੀ MSP ਤੇ 24 ਘੰਟਿਆਂ ਦੇ ਅੰਦਰ ਕੀਤੀ ਜਾਵੇਗੀ। ਰਾਜਪੁਰਾ ਮੰਡੀ ਵਿੱਚ ਕਣਕ ਦੀ ਖਰੀਦ ਦੀ ਸ਼ੁਰੂਆਤ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕੀਤੀ ਤੇ ਹਰਵਿੰਦਰ ਸਿੰਘ ਭੱਬਲ ਦੇ ਰਹਿਣ ਵਾਲੇ ਕਿਸਾਨ ਦੀ ਪਹਿਲੀ ਖਰੀਦ ਹੋਣ ਤੇ ਮੰਤਰੀ ਵੱਲੋਂ ਮੂੰਹ ਮਿੱਠਾ ਕਰਵਾਇਆ ਗਿਆ। ਇਸ ਦੌਰਾਨ ਉਨ੍ਹਾਂ ਨੇ ਕਿਸਾਨਾਂ ਨੂੰ ਇਹ ਭਰੋਸਾ ਦਿਵਾਇਆ ਕਿ ਸਰਕਾਰ ਉਨ੍ਹਾਂ ਦੀਆਂ ਸਭ ਤਰ੍ਹਾਂ ਦੀਆਂ ਸਹੂਲਤਾਂ ਦਾ ਧਿਆਨ ਰੱਖ ਰਹੀ ਹੈ ਤੇ ਮੰਡੀ ਤੋਂ ਇੱਕ ਇੱਕ ਦਾਣਾ ਚੁੱਕਿਆ ਜਾਵੇ ਤੇ ਤੁਰੰਤ ਭੁਗਤਾਨ ਹੋਵੇ। ਇਸ ਮੌਕੇ ਤੇ ਹਲਕਾ ਵਿਧਾਇਕ ਨੀਨਾ ਮਿੱਤਲ, ਮਾਰਕੀਟ ਕਮੇਟੀ ਦੇ ਚੇਅਰਮੈਨ ਦੀਪਕ ਸੂਦ, DC Patiala doctor Preeti Yadav, ਮੰਡੀ ਦੇ ਪ੍ਰਧਾਨ ਦਵਿੰਦਰ ਸਿੰਘ ਬੈਦਵਾਨ ਅਤੇ ਹੋਰ ਆੜ੍ਹਤੀ ਐਸੋਸੀਏਸ਼ਨ ਦੇ ਮੈਂਬਰ ਮੌਜੂਦ ਸਨ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਸਰ, ਕੀ ਕਹਿਣਾ ਜੀ, ਅੱਜ ਰਾਜਪੁਰਾ ਖਰੀਦ ਵਾਸਤੇ ਪਹੁੰਚੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਨੂੰ ਖੁਸ਼ੀ ਹੈ ਕਿ ਅੱਜ ਪੰਜਾਬ ਦੇ ਅੰਦਰ ਪਹਿਲੀ ਢੇਰੀ ਰਾਜਪੁਰੇ ਦੇ ਅੰਦਰ ਤੋਲੀ ਗਈ ਹੈ। ਹਰਵਿੰਦਰ ਸਿੰਘ ਕਿਸਾਨ, ਜਿਨ੍ਹਾਂ ਦਾ ਪਿੰਡ ਭੱਪਲ ਹੈ, ਉਹ ਪੰਜਾਬ ਦੇ ਪਹਿਲੇ ਕਿਸਾਨ ਹਰਵਿੰਦਰ ਸਿੰਘ ਬਣੇ ਨੇ ਜਿਨ੍ਹਾਂ ਦੀ ਅੱਜ ਢੇਰੀ ਇੱਥੇ ਤੋਲੀ ਗਈ ਹੈ। ਸੋ ਮੇਰੇ ਵੱਲੋਂ ਹਰਵਿੰਦਰ ਸਿੰਘ ਨੂੰ ਮੁਬਾਰਕਾਂ ਔਰ ਸਮੁੱਚੇ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਪਹਿਲੋਂ ਹੀ ਜੀ ਆਇਆਂ ਕਹਿ ਚੁੱਕੇ ਹਾਂ। ਪਹਿਲੀ ਤਰੀਕ ਤੋਂ ਪੰਜਾਬ ਦੀਆਂ ਮੰਡੀਆਂ 'ਚ ਕਣਕ ਦੀ ਖਰੀਦ ਦਾ ਐਲਾਨ ਕੀਤਾ ਹੋਇਆ। ਸੋ ਉਹਦੇ ਲਈ ਜਿੰਨੇ ਵੀ ਲੋੜੀਂਦੇ ਕਾਰਜ ਨੇ, ਉਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਆਦੇਸ਼ ਨੇ, ਉਹ ਉਹਦੇ ਤਹਿਤ ਪੂਰੇ ਕੀਤੇ ਜਾ ਚੁੱਕੇ ਆ। ਸੋ ਅੱਜ ਉਹਦੀ ਸ਼ੁਰੂਆਤ ਹੋਈ ਆ ਪੰਜਾਬ ਦੇ ਅੰਦਰ ਜਿਹੜੀ ਵੀਟ ਦੀ ਪ੍ਰੋਕਿਉਰਮੈਂਟ ਦੀ। ਸੋ ਮੇਰੇ ਨਾਲ ਭੈਣ ਜੀ ਨੀਨਾ ਮਿੱਤਲ ਜੀ, ਜਿਹੜੇ ਸਾਡੇ ਵਿਧਾਇਕ ਨੇ ਰਾਜਪੁਰੇ ਤੋਂ, ਔਰ ਮੇਰੇ ਪੰਜਾਬ ਦੇ ਸੈਕਟਰੀ ਰਾਹੁਲ ਤਿਵਾੜੀ ਜੀ, ਔਰ ਮੇਰੇ ਡਾਇਰੈਕਟਰ ਵਰਿੰਦਰ ਸ਼ਰਮਾ ਜੀ, DC madam Patiala. ਸੋ ਸਮਸਤ ਜਿਹੜੇ ਸਾਡੇ ਅਧਿਕਾਰੀ ਸਾਹਿਬਾਨ ਨੇ, ਅੱਜ ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਖਰੀਦ ਦੀ ਸ਼ੁਰੂਆਤ ਕੀਤੀ ਹੈ। ਸੋ ਲਗਾਤਾਰ ਜਿਉਂ-ਜਿਉਂ ਸਮਾਂ ਦਿਨ ਬੀਤਣੇ ਆ ਤੇ ਜਿਹੜੀ ਵੀਟ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਆ, ਉਹ ਪੀਕ ਤੇ ਜਾਣਾ। ਸੋ ਅਸੀਂ ਸਾਰੇ ਹੀ ਬੰਦੋਬਸਤ ਪੰਜਾਬ ਦੀਆਂ ਮੰਡੀਆਂ 'ਚ ਕੀਤੇ ਆ। ਸੋ ਮੈਂ ਕਹਿ ਸਕਦਾ ਕਿ 124 ਲੱਖ MT ਦਾ ਟਾਰਗੇਟ ਜਿਹੜਾ ਸਾਨੂੰ FCI ਵੱਲੋਂ ਮਿਲਿਆ ਭਾਰਤ ਸਰਕਾਰ ਵੱਲੋਂ, ਔਰ ਜਿਸ ਕਿਸਮ ਦੀ ਫੀਡਬੈਕ ਹੈ, ਚੰਗੀ ਫਸਲ ਹੈ ਪੰਜਾਬ ਦੇ ਅੰਦਰ, ਬੰਪਰ ਫਸਲ ਦੀ ਸੰਭਾਵਨਾ ਹੈ, ਉਹਦੇ ਮੁਤਾਬਕ ਅਸੀਂ ਇਹ ਟਾਰਗੇਟ ਪੂਰਾ ਕਰਾਂਗੇ। ਸੋ 28,894 ਕਰੋੜ ਰੁਪਏ ਦੀ ਜਿਹੜੀ ਕੈਸ਼ ਕ੍ਰੈਡਿਟ ਲਿਮਿਟ ਜਿਹੜੀ ਸਾਡੇ ਕੋਲ CCL ਹੈ, ਉਹ ਵੀ ਅਵੇਲੇਬਲ ਹੈ, ਸਾਡੇ ਕੋਲ ਪਹੁੰਚ ਚੁੱਕੀ ਹੈ RBI ਵੱਲੋਂ। ਤੇ ਲਗਭਗ ਬਾਰਦਾਨਾ 100%, 5 ਲੱਖ ਗੱਟੇ ਜਿਹੜੇ ਆ ਸਾਨੂੰ ਚਾਹੀਦੇ ਹੁੰਦੇ ਆ ਵੀਟ ਦੀ ਪ੍ਰੋਕਿਉਰਮੈਂਟ ਦੇ ਲਈ, ਉਹ ਵੀ ਸਾਡੇ ਕੋਲ ਆਲਮੋਸਟ ਸਾਡੇ ਕੋਲ ਪਹੁੰਚ ਚੁੱਕੇ ਆ। ਬਲਕਿ ਜਿੱਥੇ ਜਿੱਥੇ ਮੰਡੀਆਂ ਨੇ, ਖਰੀਦ ਕੇਂਦਰ ਨੇ, ਉੱਥੇ ਅਸੀਂ ਪੁੱਜਦੇ ਜਿਹੜੇ ਆ ਉਹ ਆਪਣਾ ਕਰ ਦਿੱਤੇ ਗਏ ਆ। ਸੋ 1865 ਮੰਡੀਆਂ ਜਿਹੜੇ ਖਰੀਦ ਕੇਂਦਰ ਨੇ ਪੱਕੇ ਸਾਡੇ ਪੰਜਾਬ ਦੇ ਅੰਦਰ, ਉਹਨਾਂ ਦੇ ਵਿੱਚ ਮਤਲਬ ਖਰੀਦ ਹੋਣੀ ਆ। ਸੋ ਅੰਦਾਜ਼ਨ 8 ਲੱਖ ਦੇ ਕਰੀਬ ਕਿਸਾਨ ਜਿਹੜੇ ਆ ਉਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਚੋਂ ਆਪਣੀ ਫਸਲ ਲੈ ਕੇ ਆਉਣਗੇ। ਸੋ ਲੋੜ ਪੈਣ ਤੇ ਜੇ ਕਿਤੇ ਨਜ਼ਰ ਆਵੇ ਤਾਂ ਸਾਡੇ ਕੋਲ ਆਰਜੀ ਮੰਡੀਆਂ ਵੀ ਨੇ, 600 ਮੰਡੀਆਂ, ਉਹ ਵੀ ਅਸੀਂ ਹਰ ਵਾਰ ਮਤਲਬ ਯੂਜ਼ ਕਰਦੇ ਹਾਂ। ਸੋ 2425 ਰੁਪਏ ਜਿਹੜੀ MSP ਆ, ਉਹਦੇ ਉੱਤੇ ਕਿਸਾਨ ਦੀ ਫਸਲ ਖਰੀਦੀ ਜਾਊਗੀ। ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਇਹ ਕਹਾਂਗਾ ਕਿ ਬਿਲਕੁਲ ਚੜ੍ਹਦੀ ਕਲਾ 'ਚ ਆਪਣੀ ਫਸਲ ਲੈ ਕੇ ਮੰਡੀ 'ਚ ਆਉਣ। ਕੱਲਾ ਕੱਲਾ ਦਾਣਾ ਚੱਕਾਂਗੇ, MSP ਤੋਂ ਚੱਕਾਂਗੇ ਔਰ ਇਹਦੇ ਲਈ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਪੰਜਾਬ ਦੇ ਕਿਸਾਨ ਨੂੰ ਨਾ ਆਵੇ। ਸਾਡੀ ਕੋਸ਼ਿਸ਼ ਹੋਏਗੀ ਕਿ ਮੰਡੀਆਂ ਦੇ ਅੰਦਰ ਪਾਣੀ ਦੀ ਚੰਗੀ ਵਿਵਸਥਾ ਹੋਵੇ। ਬਾਕੀ ਜਿੰਨਾ ਵੀ ਸਾਡਾ ਡਿਪਾਰਟਮੈਂਟ ਦਾ, ਸਰਕਾਰ ਦਾ ਮੈਕੈਨਿਜ਼ਮ ਹੈ, ਉਹ ਸਾਰਾ ਆਪਣੇ ਆਪਣੇ ਥਾਈਂ ਡਿਪਿਊਟ ਕਰ ਦਿੱਤਾ ਗਿਆ। ਸੋ ਮੇਰੇ ਵੱਲੋਂ ਫਿਰ ਦੁਬਾਰਾ ਅੱਜ ਹਰਵਿੰਦਰ ਸਿੰਘ ਨੂੰ ਮੁਬਾਰਕਾਂ, ਜਿਹੜੇ ਪਹਿਲੇ ਪੰਜਾਬ ਦੇ ਕਿਸਾਨ ਬਣੇ ਆ, ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਵੀ। ਸੋ CM Bhagwant Mann ਜੀ ਦਾ ਆਦੇਸ਼ ਆ ਕਿ ਪੰਜਾਬ ਦੇ ਅੰਦਰ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਮੰਡੀ ਦੇ ਅੰਦਰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਮਤਲਬ ਪੂਰੀ ਜਿਹੜੀ ਤਨਦੇਹੀ ਦੇ ਨਾਲ ਸਾਡੇ ਅਧਿਕਾਰੀ ਸਾਹਿਬਾਨ ਵੀ ਆਪਣੀ ਨਜ਼ਰ ਰੱਖੇ ਹੋਏ ਆ। ਮੈਂ ਵੀ ਇਹਨਾਂ ਦਿਨਾਂ 'ਚ ਮੰਡੀਆਂ ਦੇ ਅੰਦਰ ਹੀ ਆ। ਸੋ ਹਰ ਤਰ੍ਹਾਂ ਦੀ ਸਥਿਤੀ ਦੇ ਨਾਲ ਜਿਹੜਾ ਉਹ ਪ੍ਰਬੰਧ ਅਸੀਂ ਕੀਤੇ ਆ। ਸੋ ਕਿਸਾਨ ਆਉਣ, ਅਸੀਂ ਉਹਨਾਂ ਦਾ ਇੰਤਜ਼ਾਰ ਕਰ ਰਹੇ ਹਾਂ। ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀਆਂ 'ਚ ਚੱਕਾਂਗੇ।
ਸਰ, ਅਗਰ ਕੋਈ ਗਿੱਲੀ ਨਮੀ ਵਾਲੀ ਕਣਕ ਆਉਂਦੀ ਹੈ ਤਾਂ ਉਹਦੇ ਵਿੱਚ ਮਤਲਬ ਕਿੰਨੀ ਕੁ ਨਮੀ ਆਪਾਂ ਐਕਸਪੈਕਟ
ਕੋਈ ਇਸ਼ੂ ਆਣਾ ਨਹੀਂ, ਮਤਲਬ ਖਾਸ ਕਰਕੇ ਕਣਕ ਦੇ ਅੰਦਰ ਐਸਾ ਕੋਈ ਇਸ਼ੂ ਨਹੀਂ ਆਏਗਾ। ਸੋ ਨਿਸ਼ਚਿੰਤ ਰਹੋ। ਮੈਂ ਇਸੇ ਕਰਕੇ ਕਹਿ ਰਿਹਾ ਵੀ ਕਿਸਾਨ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਮੰਡੀ 'ਚ ਨਹੀਂ ਆਉਣ ਦਿੱਤੀ ਜਾਵੇਗੀ।
ਸਰ, ਕਣਕ ਦੀ ਰੱਖਣ ਵਾਸਤੇ ਥਾਂ ਵਗੈਰਾ ਦੇ ਸਾਰੇ ਇੰਤਜ਼ਾਮ ਹੋ ਗਏ ਜੀ?
ਬਿਲਕੁਲ, ਸਪੇਸ ਦੇ ਪ੍ਰਬੰਧ ਕੀਤੇ ਆ ਔਰ ਬਸ ਮੈਂ ਕੁਦਰਤ ਦਾ ਆਸ਼ੀਰਵਾਦ ਰਵੇ ਮੌਸਮ ਦਾ ਸਾਡੇ ਉੱਤੇ ਔਰ ਹਰੇਕ ਫੈਕਲਟੀ ਜਿਹੜੀ ਇਸ ਪ੍ਰੋਕਿਉਰਮੈਂਟ ਨਾਲ ਜੁੜੀ ਹੈ, ਉਹਦੇ ਲਈ ਇਹ ਸੀਜ਼ਨ ਬੈਟਰ ਹੋਵੇ, ਸਾਡੀਆਂ ਦੁਆਵਾਂ ਵੀ ਨੇ ਤੇ ਸਾਡੀ ਉਮੀਦ ਵੀ ਹੈ।
ਕਿਹੜਾ ਪਿੰਡ ਆ ਵੀਰ ਜੀ?
ਪੱਪਲ ਹੈ ਜੀ ਪਿੰਡ।
ਕਿੰਨੀ ਫਸਲ ਆਈ ਹੈ ਤੁਹਾਡੀ ਅੱਜ?
ਆਪਣੀ ਜੀ ਅੱਜ 5 ਕਿੱਲਿਆਂ ਦੀ ਆਈ ਹੈ।
ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਮੰਤਰੀ ਸਾਹਿਬ ਨੇ ਤੁਹਾਡੀ ਪਹਿਲੀ ਢੇਰੀ
ਪਹਿਲੀ ਢੇਰੀ ਚੱਕੀ?
ਮੈਂ ਸ਼ੁਕਰਾਨਾ ਕਰਦਾ ਜੀ ਆਮ ਆਦਮੀ ਪਾਰਟੀ ਦਾ, ਤੇ ਜਿਨ੍ਹਾਂ ਨੇ ਬੋਲੀ ਲਾ ਕੇ ਪੂਰੇ ਪੰਜਾਬ ਨੂੰ ਪੂਰੇ ਪੰਜਾਬ ਨੂੰ ਮਾਣ ਵਧਾਇਆ ਪੂਰੇ ਪੰਜਾਬ ਦਾ, ਤੇ ਮੈਂ ਸ਼ੁਕਰੀਆ ਕਰਦਾ ਭਗਵੰਤ ਸਿੰਘ ਮਾਨ ਦਾ ਜੀ, ਸਾਬਕਾ ਮੰਤਰੀ।
ਕੀ ਰੇਟ ਨਾਲ ਚੱਕੀ ਹੈ, ਕੁਛ ਹੈ ਆਈਡੀਆ ਦੱਸੋ?
ਨਾ, ਇਹ ਲੱਗੀ ਜੀ ਸਰਕਾਰੀ ਰੇਟ।
ਸਰਕਾਰੀ ਰੇਟ ਚੱਕੀ ਹੈ?
ਹਾਂਜੀ।
ਤੁਸੀਂ ਕਦੋਂ ਲਿਆਏ ਸੀ ਫਸਲ ਇਹ?
ਇਹ ਬਸ ਜੀ ਮਤਲਬ ਸਵੇਰੇ 10 ਕੁ ਵਜੇ ਲਿਆ ਜੀ, ਉਹ ਤੋਂ ਬਾਅਦ ਪੱਖਾ ਲਾ ਕੇ ਤਿਆਰ ਹੋ ਗਈ ਤੇ ਨਾਲ ਲੱਗਦੀ ਜੀ।
ਮਤਲਬ ਕੋਈ ਦਿੱਕਤ ਪਰੇਸ਼ਾਨੀ?
ਨਾ ਜੀ, ਕੋਈ ਪਰੇਸ਼ਾਨੀ ਨਹੀਂ ਹੈ ਜੀ।
ਮੰਡੀ ਦੇ ਵਿੱਚ ਜਿਹੜੇ ਪ੍ਰਬੰਧ ਕੀਤੇ ਆ, ਉਹਦੇ ਬਾਰੇ ਦੱਸੋ ਕੁਛ।
ਪ੍ਰਬੰਧ
ਵਧੀਆ ਪ੍ਰਬੰਧ ਹੋਏ ਵੇ ਆ ਜੀ। ਹਾਂਜੀ, ਸਭ ਸਾਫ਼ ਸਫਾਈ ਹੈ ਜੀ ਇੱਥੇ। ਢੇਰੀ ਦਾ ਜੀ, ਜਿੱਦਾਂ ਮੈਡਮ ਨੀਨਾ ਮਿੱਤਲ ਜੀ ਨੇ ਢੇਰੀਆਂ ਆ ਕੇ ਗੌਰਮੈਂਟ ਰੇਟ ਲਾਈ ਹੈ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ ਆਪਾਂ।
ਦੇਖੋ, ਪੰਜਾਬ ਦੀ ਮਾਲਵੇ ਦੀ ਸਭ ਤੋਂ ਅਗੇਤੀ ਮੰਡੀ ਰਾਜਪੁਰਾ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਹਰ ਸਾਲ ਕਣਕ ਆਉਂਦੀ ਹੈ। ਅੱਜ ਵੀ ਸਾਡੀ ਮੰਡੀ ਰਾਜਪੁਰਾ ਦੇ ਵਿੱਚ ਸਭ ਤੋਂ ਪਹਿਲਾਂ ਕਣਕ ਆਈ ਆ, ਜਿੱਥੇ ਅੱਜ ਸਾਡੇ ਮੰਤਰੀ ਜੀ ਲਾਲ ਚੰਦ ਕਟਾਰੂਚੱਕ ਜੀ ਫੂਡ ਸਪਲਾਈ ਅਤੇ ਸਾਡੇ ਹਲਕੇ ਦੇ MLA ਸਾਹਿਬ, ਉਹਨਾਂ ਨੇ ਸ਼ਿਰਕਤ ਕੀਤੀ ਸੀ ਅਤੇ ਅੱਜ ਉਦਘਾਟਨ ਹੋਇਆ ਅਤੇ ਕਣਕ ਦੀ ਜਿਹੜੀ ਢੇਰੀ ਸੀ ਉਹ ਵੇਅਰ ਹਾਊਸ ਨੇ ਲਈ ਹੈ ਅਤੇ ਉਹਨਾਂ ਨੇ ਵਾਅਦਾ ਕੀਤਾ ਵੀ ਕਿਸਾਨ ਨੂੰ ਬਿਲਕੁਲ ਵੀ ਹੈਰਾਨ ਨਹੀਂ ਹੋਣ ਦਿਆਂਗੇ, ਸ਼ਾਮ ਨੂੰ ਵਿਹਲਾ ਕਰਕੇ ਘਰ ਤੋਰਾਂਗੇ।
ਤੇ ਜਿਸ ਤਰ੍ਹਾਂ ਕਿ ਪਹਿਲੀ ਖਰੀਦ ਹੋਈ ਹੈ ਜੀ, ਕਿਹੜੇ ਪਿੰਡ ਦਾ ਸੀਗਾ ਕਿਸਾਨ?
ਹਰਵਿੰਦਰ ਸਿੰਘ ਸੀ, ਪੁੱਤਰ ਜਸਵੰਤ ਸਿੰਘ, ਪਿੰਡ ਭੱਪਲ।
ਪ੍ਰਧਾਨ ਜੀ, ਹੋਰ ਆਪਣੇ ਇੱਥੇ ਦੀ ਜਿਹੜੀਆਂ ਸਹੂਲਤਾਂ ਜਿਹੜੀਆਂ ਇਹਨਾਂ ਨੂੰ ਮਿਲਦੀਆਂ, ਉਹ ਸਾਰਾ ਮੁਕੰਮਲ ਹੋ ਗਈਆਂ ਬਾਰਦਾਨੇ ਦੀਆਂ ਜਾਂ ਕੁਛ ਹੋਰ?
ਬਾਰਦਾਨਾ ਵੀ ਵਾਧੂ ਹੈ ਇਸ ਵਾਰੀ, ਪ੍ਰਾਈਵੇਟ ਗਾਹਕ ਵੀ ਵਾਧੂ ਹੈ, ਕੋਈ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਵੇਗੀ। ਬਾਕੀ ਕਣਕ ਦੀ ਮੰਗ ਬਹੁਤ ਹੈ, ਇਸ ਕਰਕੇ ਮੁਸ਼ਕਲ ਸ਼ਾਇਦ ਨਾ ਆਵੇ। ਬਾਕੀ ਪਰਮਾਤਮਾ ਦੀ ਮਿਹਰ ਹੈ, ਇਸ ਵਾਰ ਝਾੜ ਵੀ ਵਧੀਆ।
ਕੀ ਕਹਿਣਾ ਚਾਹੁੰਦੇ ਹੋ ਕਿਸਾਨ ਵੀਰਾਂ ਨੂੰ?
ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ ਵੀ ਕਣਕ ਭਾਵੇਂ ਇੱਕ ਦੋ ਦਿਨ, 4 ਦਿਨ ਰੋਕ ਕੇ ਲੈ ਕੇ ਆਇਓ, ਪਰ ਲੈ ਕੇ ਸੁੱਕੀ ਆਇਓ, ਕਿਉਂਕਿ ਲੇਬਰਾਂ ਦੀ ਬਹੁਤ ਵੱਡੀ ਘਾਟ ਹੈ ਇੱਥੇ। ਜੋ ਗਿੱਲਾ ਮਾਲ ਲੈ ਕੇ ਆਊਗਾ ਤਾਂ ਫਿਰ ਉਸਨੂੰ ਸੁਕਾਉਣ ਵਾਸਤੇ 2 ਦਿਨ ਬੈਠਣਾ ਪਊ।